ਡਰੱਗਜ਼ ਦੇ ਖਿਲਾਫ ਜ਼ੀਰੋ ਟੋਲਰੈਂਸ ਪਾਲਿਸੀ ਦੇ ਵਿੱਚ ਲਗਾਤਾਰ ਆਪਰੇਸ਼ਨ ਕੀਤੇ ਜਾ ਰਹੇ ਨੇ ਔਰ ਇੱਕ ਬੜਾ ਸਕਸੈਸਫੁਲ ਆਪਰੇਸ਼ਨ ਦੇ ਵਿੱਚ 5 ਕਿਲੋ 67 ਗ੍ਰਾਮ ਹਿਰੋਇਨ ਫਗੜੀ ਫੜੀ ਆ ਸੀ ਕਮਿਸ਼ਨਰਟ ਅੰਮ੍ਰਿਤਸਰ ਵੱਲੋਂ ਸਾਡੀ ਟੀਮਾਂ ਨੇ ਬਹੁਤ ਵਧੀਆ ਕੰਮ ਕੀਤਾ ਹੈ ਇਹ ਦੋ ਅਲੱਗ-ਅਲੱਗ ਨੈਟਵਰਕ ਨੇ ਪਰ ਦੋਨੇ ਟਰਾਂਸ ਬਾਰਡਰ ਅਕ੍ਰੋਸ ਦੀ ਬਾਰਡਰ ਡਰੋਨ ਰਾਹੀਂ ਇਹ ਪੁਸ਼ ਹੋਈਆਂ ਜਿਹੜੀਆਂ ਕਨਸਾਈਨਮੈਂਟਸ ਨੇ ਇਹ ਕੇਸ ਦੇ ਵਿੱਚ ਗੁਰਜੰਟ ਸਿੰਘ ਤੇ ਜਗਜੀਤ ਸਿੰਘ ਦੋ ਕ୍ୟੂਜ਼ ਫੜੇ ਗਏ ਨੇ ਕੈਂਟ ਥਾਣੇ ਦੇ ਵਿੱਚ ਪਰਚਾ ਦਰਜ ਹੋਇਆ ਇਹਦੇ ਸਾਡੀ ਟੀਮ ਜਿਹੜੀ ਸ਼ਿਵਦਰਸ਼ਨ ਏਸੀਪੀ ਸਾਹਿਬ ਤੇ ਨਾਲ ਐਸਐਚਓ ਕੈਂਟ ਉਹਨਾਂ ਦੀ ਟੀਮ ਨੇ ਬੜਾ ਅੱਛਾ ਕੰਮ ਕੀਤਾ ਇਹ 3 ਕਿਲੋ 67 ਗ੍ਰਾਮ ਫੜੀ ਗਈ ਦੋ ਕ୍ୟੂਜ਼ ਨੇ ਇਹਦੇ ਜਿਹੜਾ ਜਗਜੀਤ ਸਿੰਘ ਹੈ ਇਹ ਤਕਰੀਬਨ 40 ਸਾਲ ਦੀ ਉਮਰ ਹੈ ਇਟਲੀ ਤੋਂ ਆਇਆ ਤੇ ਇਹਦੇ ਖਿਲਾਫ ਪਹਿਲਾਂ ਵੀ 5 ਕਿਲੋ ਹਿਰੋਇਨ ਦਾ ਪਰਚਾ ਦਰਜਾ ਲੋਪੋਕੇ ਅਮਰਸਰ ਰੂਰਲ ਦੇ ਵਿੱਚ ਇਹ ਦੋਨੋਂ ਬੰਦੇ ਲੋਪੋਕੇ ਥਾਣਾ ਅੰਮ੍ਰਿਤਸਰ ਰੂਰਲ ਡਿਸਟ੍ਰਿਕਟ ਦੇ ਰਹਿਣ ਵਾਲੇ ਆ ਦੋਨੋਂ ਅਕਿਊਜ਼ਡ ਇਹ ਮਾਲ ਬਾਈਪਾਸ ਤੋਂ ਇਹ ਗ੍ਰਿਫਤਾਰੀ ਹੋਈ ਹੈ ਦੂਜੇ ਕੇਸ 'ਚ ਸਾਡੇ ਜਿਹੜੇ ਨਵਜੋਤ ਸਿੰਘ ਏਡੀਸੀਪੀ ਸਾਹਿਬ ਤੇ ਨਾਲ ਹਰਮਿੰਦਰ ਸਿੰਘ ਏਸੀਪੀ ਸਾਹਿਬ ਇਹਨਾਂ ਦੋਨੋਂ ਜਿਹੜੇ ਟੀਮਾਂ ਦੀ ਸੁਪਰਵਾਈਜ਼ਨ ਡੀਸੀਪੀ ਹਰਪ੍ਰੀਤ ਮਡੇਰ ਸਾਹਮਣੇ ਕੀਤੀ ਉਹ ਉਹਦੇ ਵਿੱਚ ਦੋ ਕਿਊਜ਼ ਫੜੇ ਗਏ ਸਾਹਿਲ ਕੁਮਾਰ ਤੇ ਰਿੰਕੂ ਇਹਨਾਂ ਤੋਂ 2 ਕਿਲੋ ਹਿਰੋਇਨ ਦੀ ਬਰਾਮਦਗੀ ਹੋਈ ਹੈ ਇਹ ਦੋਨੋਂ ਇੱਕ ਪੱਟੀ ਦਾ ਰਹਿਣ ਵਾਲਾ ਤਰਨਤਾਰਨ ਦਾ ਦੂਜਾ ਗੁਰੂ ਹਰਸਾਇ ਫਿਰੋਜ਼ਪੁਰ ਦਾ ਰਹਿਣ ਵਾਲਾ ਸੋ ਦੋਨਾਂ ਦੀ ਜਿਹੜੀ ਮਡਲੀ ਪੁੱਛ ਕੇ ਪਤਾ ਲੱਗਿਆ ਕਿ ਇਹ ਬੰਦੇ ਸਾਲਕ ਤੋਂ ਇਹ ਕੰਮ ਕਰ ਰਹੇ ਨੇ ਔਰ ਅਕ੍ਰੋਸ ਦੀ ਬਾਰਡਰ ਇਹਨਾਂ ਦੇ ਕਾਫੀ ਲਿੰਕ ਪੈਦਾ ਹੋਏ ਹੋਏ ਨੇ ਔਰ ਉਸ ਤੋਂ ਬਾਅਦ ਆ ਕੇ ਜਿਹੜੀ ਕਨਸਾਈਨਮੈਂਟ ਚੁੱਕਦੇ ਆ ਤੇ ਅੱਗੇ ਉਹਨੂੰ ਡਿਸਟ੍ਰਿਬਿਊਟ ਕਰਨ ਦਾ ਕੰਮ ਕਰਦੇ ਨੇ ਇਹਦੇ ਚ ਕਾਫੀ ਅੱਗੇ ਲੀਡਸ ਚੱਲੀਆਂ ਨੇ ਜਿਹੜੀਆਂ ਕਿ ਇਸ ਟਾਈਮ ਆਪਾਂ ਸ਼ੇਅਰ ਨਹੀਂ ਕਰ ਸਕਦੇ ਤੁਹਾਡਾ ਸ਼ੇਅਰ ਕਰਨਾ ਜ਼ਰੂਰੀ ਸੀ ਬਿਕਾਉਜ਼ ਇਹ ਇੰਪੋਰਟੈਂਟ ਸੀ ਕਿ ਜਿਹੜੀ ਰਿਕਵਰੀ ਔਰ ਇਸ ਦੇ ਵਿੱਚ ਅਸੀਂ ਸਾਰੇ ਐਂਗਲ ਇਹਨਾਂ ਦੇ ਦੇਖ ਰਹੇ ਆ ਇਹਨਾਂ ਦੇ ਕੁਝ ਸਾਥੀ ਵੀ ਫਿਕਰ ਹੋਏ ਆ ਹਵਾਲਾ ਐਂਗਲ ਵੀ ਦੇਖ ਰਹੇ ਆ ਔਰ ਫਾਰਵਰਡ ਬੈਕਵਰਡ ਲਿੰਗੇਜਸ ਵੀ ਸਾਰੇ ਦੇਖ ਰਹੇ ਆ ਸਾਰੀ ਟੈਕਨੀਕਲ ਜਿਹੜੀ ਇਨਵੈਸਟੀਗੇਸ਼ਨ ਉਹਨੂੰ ਵੀ ਨਾਲ-ਨਾਲ ਅਸੀਂ ਚਲਾ ਰਹੇ ਆ ਸੋ ਮੈਂ ਇਹ ਸਾਰੀ ਟੀਮ ਨੂੰ ਮੁਬਾਰਕਬਾਦ ਦਿੰਨਾ ਕਿ ਬਹੁਤ ਵਧੀਆ ਇਹ ਕੰਮ ਹੋਇਆ ਔਰ ਨੈਵੀ ਵੀ ਮੈਂ ਸ਼ੇਅਰ ਕਰਨਾ ਚਾਹੁੰਦਾ ਕਿ 2025 ਦੇ ਵਿੱਚ ਹੀ ਅੰਮ੍ਰਿਤਸਰ ਕਮਿਸ਼ਨਰੇਟ ਦੇ ਵਿੱਚ ਕਾਫੀ ਜ਼ਿਆਦਾ ਰਿਕਵਰੀ ਤਕਰੀਬਨ 25 ਕਿਲੋ ਦੇ ਕਰੀਬ ਅਸੀਂ ਰਿਕਵਰੀ ਕਰ ਚੁੱਕੇ ਹਾਂ ਹੁਣ ਤੱਕ ਔਰ ਉਹਦੇ ਚ ਇਹ ਜਿਹੜੀ ਪਿਛਲੇ ਸਾਲਾਂ ਨਾਲ ਕੰਪੈਰੀਟਿਵ ਪੀਰੀਅਡ ਦੇ ਵਿੱਚ ਕਾਫੀ ਜ਼ਿਆਦਾ ਹੈ ਤੇ ਇਹਨੂੰ ਅਸੀਂ ਇਦਾਂ ਹੀ ਆਪਣੀ ਜਿਹੜੀ ਕੈਂਪੇਨ ਅਗੇਂਸਟ ਡਰੱਗਸ ਤੇ ਗੈਂਗਸਟਰ ਨੂੰ ਚੱਲੀ ਰੱਖਾ ਸਰ ਇੱਕ ਕross ਬਾਰਡਰ ਤੋਂ ਮਗਵਾਰਾ ਵਾਲਾ ਨੈਟਵਰਕ ਨਹੀਂ ਯੂਜ਼ ਕਰਦੇ ਸੀ ਇਹਨਾਂ ਦਾ ਕੋਈ ਇਸ ਤਰ੍ਹਾਂ ਦਾ ਮਿਲਿਆ ਕਿ ਇਹ ਫੰਡਿੰਗ ਕਿਸ ਕੰਮ ਲਈ ਯੂਜ਼ ਕਰਦੇ ਜਿੱਦਾਂ ਪਿਛਲੇ ਸਮੇਂ ਤੇ ਕੋਈ ਇਸ ਤਰ੍ਹਾਂ ਦੇ ਵੀ ਲਿੰਕ ਮਿਲੇ ਨੇ ਤੁਹਾਨੂੰ ਕਿ ਗਲਤ ਪਾਸੇ ਯੂਜ਼ ਕਰਦੇ ਸੀਗੇ ਐਂਟੀਸੋਸ਼ਲ 엘ਮੈਂਟ ਸੀਗੇ ਇਸ ਤਰ੍ਹਾਂ ਦੇ ਲਿੰਕ ਨਹੀਂ ਦੇ ਨਹੀਂ ਦੇਖੋ ਪਤਾ ਕੀ ਹੈ ਜਿੱਥੇ ਵੀ ਡਰਗ ਦੀ ਰਿਕਵਰੀ ਹੁੰਦੀ ਹੈ ਜਾਂ ਵੈਪਨਸ ਹੀ ਉਹਦੇ ਚ ਪੈਸਾ ਤਾਂ ਇਨਵੋਲ ਹੁੰਦਾ ਹੀ ਹੈ ਕਿਉਂਕਿ ਪੈਸੇ ਦੇ ਲਾਲਚ ਨਾਲ ਹੀ ਲੋਕ ਇਸ ਟ੍ਰੇਡ ਦੇ ਵਿੱਚ ਆਪਣੇ ਆਪ ਨੂੰ ਮਤਲਬ ਇਨਵੋਲ ਕਰ ਲੈਂਦੇ ਨੇ ਤੇ ਮੁੜ ਕੇ ਪਛਤਾਉਂਦੇ ਨੇ ਉਦੇ ਚ ਉਹ ਸਾਰੇ ਐਂਗਲ ਆ ਜੇ ਆਪਾਂ ਸਾਰਾ ਗੱਲ ਡਿਸਕਲੋਜ਼ ਨਹੀਂ ਕਰ ਸਕਦੇ ਪਰ ਇਹਦੇ ਡੈਫੀਨਟਲੀ ਲਿੰਕੇजेस ਬੜੇ ਫਾਈਨਲ ਸਟੇਜ ਤੇ ਚੱਲ ਰਹੀ ਹੈ ਇਨਵੈਸਟੀਗੇਸ਼ਨ ਉਹਨੂੰ ਅਸੀਂ ਇੱਕ ਇੱਕ ਨੂੰ ਬਰੀਕੀ ਨਾਲ ਲੈ ਕੇ ਔਰ ਲਾਸਟ ਐਂਡ ਤੱਕ ਹਰੇਕ ਜਿਹੜਾ ਵੀ ਇਹਨਾਂ ਨਾਲ ਕਨੈਕਟਡ ਕੋਈ ਚੀਜ਼ ਹੈ ਉਹਨੂੰ ਅਸੀਂ ਔਨ ਰਿਕਾਰਡ ਲਿਆ ਕੇ ਜਿਹੜੇ ਵੀ ਵਾਜਬ ਕਾਰਵਾਈ ਉਹਦੇ ਖਿਲਾਫ ਕੀਤੀ ਜਾ ਰਹੀ ਹੈ ਉਧਰ ਤੇ ਇਸ ਕਰਕੇ ਸਵਾਲ ਕੀਤਾ ਸੀ ਕਿ ਤੁਸੀਂ ਨਸ਼ੇ ਦੇ ਖਿਲਾਫ ਤੁਹਾਡੀਆਂ ਲਗਾਤਾਰ ਆਪਰੇਸ਼ਨ ਚੱਲਦੇ ਨੇ ਬਟੇ ਜਿਹੜਾ ਪੈਸਾ ਹਵਾਲੇ ਰਾਹੀਂ ਭੇਜਦੇ ਨੇ ਤੇ ਜੇਕਰ ਹਵਾਲੇ ਵਾਲਿਆਂ ਦੇ ਖਿਲਾਫ ਵੀ ਸਖਤ ਕਾਰਵਾਈ ਹੋ ਜੇ ਹਨਾ ਤੇ ਇਹਨਾਂ ਕੋਈਕ ਤੇਰੀਆ ਨਾ ਰਵੇ ਜਿਹੜਾ ਇਹ ਚੇਨ ਜਿਹੜੀ ਟੁੱਟ ਜੇ ਇਸ ਪਾਸੇ ਵੀ ਪੁਲਿਸ ਦਾ ਕੰਮ ਚੱਲਣਾ ਚਾਹੀਦਾ ਨਹੀਂ ਬਿਲਕੁਲ ਤੁਹਾਨੂੰ ਪਤਾ ਹੈ ਆਪਾਂ ਪਹਿਲਾਂ ਵੀ ਲੁਧਿਆਣੇ ਤੋਂ ਇੱਕ ਜਿਹੜਾ ਬੰਦਾ ਆਪਣੀ ਕੰਪਨੀ ਬਣਾ ਕੇ ਕੰਮ ਕਰ ਰਿਹਾ ਸੀ ਉਹ ਵੀ ਫੜਿਆ ਪਿੱਛੇ ਜੇ ਹੋਰ ਵੀ ਬੰਦੇ ਫੜੇ ਗਏ ਆ ਅਸੀਂ ਸਾਰਾ ਐਂਗਲ ਇੱਥੇ ਸਾਡਾ ਸਪੈਸ਼ਲ ਵਰਕ ਕਰੀਦਾ ਔਰ ਮਨੀ ਟ੍ਰੇਲ ਨੂੰ ਹਮੇਸ਼ਾ ਹੀ ਇੰਪੋਰਟੈਂਸ ਦਿੰਨੇ ਆ ਚਾਹੇ ਉਹ ਬੈਂਕ ਖਾਤੇ ਨੇ ਚਾਹੇ ਉਹ ਪ੍ਰਾਪਰਟੀਆਂ ਨੇ ਉਹ ਸਾਰੀਆਂ ਚੀਜ਼ਾਂ ਜਿਹੜੀਆਂ ਇਨਵੈਸਟੀਗੇਸ਼ਨ ਦੇ ਵਿੱਚ ਉਹਨੂੰ ਕਾਫੀ ਫੋਕਸ ਰੱਖੀਦਾ ਔਰ ਮੈਂ ਇਹੀ ਸਮਝਦਾ ਕਿ ਜਿਹੜੀ ਅਸੀਂ ਫਾਰਵਰਡ ਬੈਕਵਰਡ ਲਿੰਕੇਜਸ ਨੂੰ ਇੰਨਾ ਧਿਆਨ ਨਾਲ ਫੋਕਸ ਕਰਕੇ ਉੱਤੇ ਕੰਮ ਕਰਦੇ ਆ ਉਹਦਾ ਹੀ ਨਤੀਜਾ ਕਿ ਹੋਰ ਰਿਕਵਰੀਜ਼ ਹੁੰਦੀਆਂ ਰਹਿੰਦੀਆਂ ਸਰ ਤੁਸੀਂ ਕਿਹਾ ਇੱਕ ਜਿਹੜਾ ਪੜਿਆ ਗਿਆ ਇਟਲੀ ਤੋਂ ਆਇਆ ਸੀ ਕਦੋਂ ਆਇਆ ਸੀ ਇਟਲੀ ਤੋਂ ਉਹਦੇ ਬਾਰੇ ਕੀ ਇਹਦਾ ਮੈਨੂੰ ਦੇਖਣਾ ਪਏਗਾ ਮੈਨੂੰ ਹੁਣ ਇੱਕਦਮ ਤਾਂ ਯਾਦ ਨਹੀਂ ਜੇ ਪਰ ਇਹ ਇਟਲੀ ਤੋਂ ਆਇਆ ਔਰ ਇਹਦੇ ਖਿਲਾਫ ਜਿਹੜਾ ਪਹਿਲਾ ਮੁਕਦਮਾ ਸੀ 14 1 2024 ਦਾ ਹੈ ਲੋਪੋਕੇ ਥਾਣੇ ਦਾ 5 ਕਿਲੋ ਹਿਰੋਇਨ ਦੇ ਵਿੱਚ ਗ੍ਰਿਫਤਾਰ ਹੋਇਆ ਸੀ ਫਿਰ ਇਹ ਦਮਾਨਦ ਕਰਕੇ ਚਲਾ ਗਿਆ ਸੀ ਸਰਬਾਰ ਨਹੀਂ ਬਾਹਰ ਨਹੀਂ ਗਿਆ ਉੱਥੇ ਹੀ ਹੈ ਅਸੀਂ ਮੈਂ ਤੁਹਾਨੂੰ ਕਹਿੰਦਾ ਸਕਰੀਬਨ ਹਾਲਕ ਤੋਂ ਐਕਟਿਵ ਨੇ ਅਦਰ ਪੋਸਿਬਿਲਟੀ ਹੈ ਕਿ ਇਹ ਕਰ ਰਿਹਾ ਇਹਦੇ ਨਾਲ ਜਿਸ ਤਰ੍ਹਾਂ ਅੱਗੇ ਤੁਸੀਂ ਅਮਰੀਕਾ ਕੈਨੇਡਾ ਦੇ ਵੀ ਜਿਹੜੇ ਲਿੰਕ ਮਿਲੇ ਤੁਸੀਂ ਜਿਹੜਾ ਤਸਕਰ ਬੜੇ ਨੇ ਤਾਂ ਯੂਰਪ ਦੇ ਵਿੱਚੋਂ ਵੀ ਇਹ ਅਪਲਾਈ ਕਰ ਸਕਦਾ ਇਹਨਾਂ ਦੇ ਲਿੰਕ ਬਣੇ ਹੋਏ ਦੇਖੋ ਮੈਂ ਇਹ ਸਮਝਦਾ ਕਿ ਬਾਹਰ ਬੈਠੇ ਜਿਹੜੇ ਸਾਡੇ ਕੁਝ ਲੋਕ ਨੇ ਸਾਰੇ ਤਾਂ ਨਹੀਂ ਮਤਲਬ ਜਿਹੜੇ ਬੈਡ ਐਲੀਮੈਂਟਸ ਹਰ ਜਗ੍ਹਾ ਹੁੰਦੇ ਹਨ ਏਕ ਸੈਕਸ਼ਨ ਆਫ ਸੋਸਾਇਟੀ ਚ ਉਹ ਡੈਫੀਨਿਟਲੀ ਜਲਦੀ ਪੈਸਾ ਕਮਾਉਣ ਦੇ ਚੱਕਰ ਚ ਇੱਕ ਆਪਣੇ ਆਪ ਨੂੰ ਸੋਚਦੇ ਵੀ ਪਤਾ ਨਹੀਂ ਅਸੀਂ ਬਾਹਰ ਬੈਠੇ ਸੇਫ ਆ ਤੇ ਉਹ ਬਾਹਰ ਫਿਰ ਕਰਾਸ ਦੀ ਬਾਰਡਰ ਪਹਿਲਾਂ ਲਿੰਕ ਬਣਾ ਲੈਂਦੇ ਫਿਰ ਇੰਡੀਆ ਦੇ ਬੰਦਿਆਂ ਨੂੰ ਇਹਨਾਂ ਦੇ ਭੋਲੇ-ਪਾਲੇ ਲੋਕਾਂ ਨੂੰ ਲਾਲਚ ਦੇ ਕੇ ਗੁਬਰਾਹ ਕਰਕੇ ਇਸ ਗੁਰਖਤੰਦੇ ਚ ਉਹ ਸ਼ਾਮਲ ਕਰਦੇ ਨੇ ਜਿੰਨਾ ਕਿ ਇੱਕ ਦਲਦਲ ਵਾਂਗੂ ਨੌਜਵਾਨ ਸਾਡੇ ਫਸਦੇ ਜਾ ਰਹੇ ਨੇ ਮੈਂ ਬਾਰ-ਬਾਰ ਤੁਹਾਡੇ ਰਾਹੀਂ ਵੀ ਅਪੀਲ ਕਰਦਾ ਕਿ ਇਹ ਤੁਹਾਨੂੰ ਜਿਹੜਾ ਲਾਲਚ ਦੇ ਕੇ ਫਸਾਲਾਂ ਦੇ ਨੇ ਮੁੜ ਕੇ ਸਾਰੀ ਉਮਰ ਬੱਚਿਆਂ ਦੀ ਖਰਾਬ ਹੋ ਜਾਂਦੀ ਹੈ ਤਾਂ ਮਾਪਿਓ ਨੂੰ ਵੀ ਸਾਰੇ ਰਿਸਪੈਕਟੇਬਲਸ ਨੂੰ ਵੀ ਸਾਰੀ ਸਮਾਜ ਨੂੰ ਸਾਨੂੰ ਲੋੜ ਹੈ ਕਿ ਅਸੀਂ ਆਪਣੀ ਨਵੀਂ ਪੀੜ੍ਹੀ ਨੂੰ ਇਸ ਬਾਰੇ ਟਾਈਮ ਟੂ ਟਾਈਮ ਕਾਉਂਸਲ ਕਰਦੇ ਰਹੀਏ ਜਾਗਰਿਤ ਕਰਦੇ ਰਹੀਏ ਪੁਲਿਸ ਸਾਹਿਬ ਜਿਹੜੀ ਐਡੀ ਵੱਡੀ ਖੇਪ ਇਹਨਾਂ ਨੇ ਕਿੱਥੇ ਲੈਣੀ ਸੀ ਕੁਝ ਆਏ ਤਾਂ ਸਾਹਮਣੇ ਉਹ ਵੀ ਚੱਲ ਰਿਆ ਜੀ ਉਹ ਮੈਂ ਤੁਹਾਨੂੰ ਤਾਂ ਹੀ ਨਹੀਂ ਦੱਸਿਆ ਬਿਕੋਜ਼ ਉਹਨਾਂ ਫਿਰ ਲੋਕ ਅਲਰਟ ਹੋ ਜਾਂਦੇ ਜੀ ਮੈਂ ਪਹਿਲਾਂ ਹੀ ਬੇਨਤੀ ਕੀਤੀ ਹੈ ਕਿ ਅਸੀਂ ਕਾਫੀ ਇਹਦੇ ਤੇ ਫਾਈਨਲ ਸਟੇजेस ਦੇ ਉੱਤੇ ਇਨਵੈਸਟੀਗੇਸ਼ਨ ਦੇ ਵਿੱਚ ਅਗਲੇ ਲਿੰਕੇਜਸ ਦੇ ਉੱਤੇ ਕੰਮ ਕਰ ਰਹੇ ਸਰ ਪੁਲਿਸ ਦੇ ਵੱਲੋਂ 5 ਕਿਲੋਗ੍ਰਾਮ ਦਾ ਪੱچہ ਹੈ ਜੀ ਪ੍ਰਾਣਾ ਹੈਗਾ ਜੀ ਐਫ ਆਈ ਆਰ ਨੰਬਰ 9 141 2024 ਦਾ ਤੇ ਜਿਹੜੇ ਮੋਬਾਈਲ ਫੋਨ ਸਰ ਮਿਲੇ ਨੇ ਇਹਨਾਂ ਕੋਲੋਂ ਉਹਨਾਂ ਤੋਂ ਕੋਈ ਕੰਟੈਕਟ ਮਿਲੇਗਾ ਕਿ ਚੱਲ ਰਿਹਾ ਜੀ ਉਹ ਸਾਰਾ ਕਰਾਸ ਬਾਰਡਰ ਵੀ ਸਰ ਬਾਰਡਰ ਯੂਜ਼ ਕਰਦੇ ਸੀ ਕੀ ਰੋਡ ਵਾਲਾ ਹੈ ਜੀ ਅੰਮ੍ਰਿਤਸਰ ਤੋਂ ਬਾਰਡਰ ਯੂਜ਼ ਕਰਦੇ ਸੀ ਅੰਮ੍ਰਿਤਸਰ ਵਾਲਾ ਅੰਮ੍ਰਿਤਸਰ ਵਾਲਾ 5 ਕਿਲੋ ਦੇ ਵਿੱਚ ਸਾਰੇ ਬੇਲ ਆਊਟ ਮਤਲਬ ਹੋਣਾ ਲੱਗਦਾ ਨਹੀਂ ਕਿ ਖੇਤੀ ਬੇਲ ਆਊਟ ਹੋ ਗਿਆ ਸੀ ਇਹ 5 ਕਿਲੋ ਆਪਾਂ ਚੈੱਕ ਕਰ ਲਾਂਗੇ ਜੀ ਉਹਦਾ ਪਤਾ ਨਹੀਂ ਹੁਣ ਇਹ ਤਾਂ ਫੜੇ ਗਿਆ